ਨਿੱਕੇ ਸਿੱਧੂ ਦਾ ਅੱਜ ਹੈ ਜਨਮ ਦਿਨ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਸਾਲ ਪਹਿਲਾਂ ਇਸੇ ਦਿਨ ਗੁੰਜੀਆਂ ਸਨ ਕਿਲਕਾਰੀਆਂ। ਮੂਸੇ ਪਿੰਡ ਦੇ ਵਿੱਚ ਲੱਗਣਗੀਆਂ ਰੌਣਕਾਂ। ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਘਰ ਜਦੋਂ ਉਸਦੇ ਛੋਟੇ ਭਰਾ ਨੇ ਜਨਮ ਲਿਆ ਤਾਂ ਪੂਰੇ ਮੂਸੇ ਪਿੰਡ ਦੇ ਵਿੱਚ ਰੌਣਕਾਂ ਲੱਗ ਗਈਆਂ। ਜੀ ਹਾਂ, ਸਤਾਰਾਂ ਮਾਰਚ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਨਿੱਕੇ ਸਿੱਧੂ ਨੇ ਜਨਮ ਲਿਆ। ਮਾਂ ਚਰਨ ਕੌਰ ਦੀ ਕੁੱਖੋਂ ਦੁਬਾਰਾ ਸਿੱਧੂ ਮੂਸੇਵਾਲੇ ਦਾ ਇੱਕ ਛੋਟਾ ਭਰਾ ਏ ਜਿਹੜਾ ਉਹ ਇਸ ਦੁਨੀਆ ਦੇ ਵਿੱਚ ਆਉਂਦਾ ਏ ਇੱਕ ਨੰਨਾ ਮਹਿਮਾਨ ਬਣ ਕੇ। ਤੇ ਇਸ ਤਰੀਕੇ ਦੇ ਨਾਲ ਜਦੋਂ ਰੌਣਕਾਂ ਲੱਗੀਆਂ, ਉਸ ਟਾਈਮ ਦੀਆਂ ਤਸਵੀਰਾਂ ਜਦੋਂ ਬਲਕੌਰ ਸਿੰਘ ਨੇ ਆਪਣੀ ਗੋਦੀ ਦੇ ਵਿੱਚ ਸਿੱਧੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਯਾਨੀ ਕਿ ਨਿੱਕੇ ਸਿੱਧੂ ਨੂੰ ਫੜਿਆ ਹੋਇਆ ਸੀ ਤੇ ਇਹ ਜਾਣਕਾਰੀ ਲੋਕਾਂ ਦੇ ਨਾਲ ਸਾਂਝੀ ਕੀਤੀ ਸੀ। ਤੇ ਉਸ ਦਿਨ ਕਾਫੀ ਜ਼ਿਆਦਾ ਰੌਣਕਾਂ ਲੱਗੀਆਂ ਸਨ। ਕਿਸ ਤਰੀਕੇ ਦੇ ਨਾਲ ਜਿਹੜੇ ਆਲੇ ਦੁਆਲੇ ਵਧਾਈਆਂ ਦਾ ਤਾਂਤਾ ਸੀ ਉਹ ਸ਼ੁਰੂ ਹੋਇਆ, ਵੱਡੇ ਤੋਂ ਵੱਡੇ ਗਾਇਕਾਂ ਨੇ ਵਧਾਈਆਂ ਦਿੱਤੀਆਂ, ਮੂਸੇਵਾਲਾ ਦੁਬਾਰਾ ਵਾਪਸ ਆਇਆ। ਤਾਂ ਇਸ ਇਸ ਦਿਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ Nikka Sidhu ਹੈ ਜਿਹੜਾ ਉਹ ਪੂਰੇ ਇੱਕ ਸਾਲ ਦਾ ਹੋ ਗਿਆ ਹੈ ਤੇ ਅੱਜ ਉਸਦਾ ਬਰਥਡੇ ਹੈ। ਅੱਜ ਯਾਨੀ ਕਿ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ Nikka Sidhu ਪੂਰੇ ਇੱਕ ਸਾਲ ਦਾ ਹੋ ਗਿਆ ਹੈ ਤੇ ਅੱਜ ਉਸਦਾ ਬਰਥਡੇ ਹੈ ਜਿਹੜਾ ਉਹ ਸੈਲੀਬ੍ਰੇਟ ਕੀਤਾ ਜਾਵੇਗਾ ਮੂਸੇ ਪਿੰਡ ਦੇ ਵਿੱਚ। ਤਾਂ ਜ਼ਿਕਰਯੋਗ ਹੈ ਕਿ ਸਿੱਧੂ ਮੂਸੇਵਾਲਾ ਜਿਹੜਾ ਖੁਦ ਉਨੱਤੀ ਮਈ ਦੀ ਸ਼ਾਮ ਨੂੰ ਜਵਾਹਰਕੇ ਪਿੰਡ ਵਿਖੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ ਤੇ ਕਿਸ ਤਰੀਕੇ ਦੇ ਨਾਲ ਉਦੋਂ ਘਰ ਦੇ ਵਿੱਚ ਵੈਣ ਪਏ, ਮਾਂ ਚਰਨ ਕੌਰ ਰੋਂਦੀ ਕਲਪਦੀ ਹੋਈ ਤੇ ਉਸ ਤੋਂ ਬਾਅਦ ਤਕਰੀਬਨ ਪੌਣੇ ਕੁ ਦੋ ਸਾਲ ਦਾ ਕਹਿ ਸਕਦੇ ਹਾਂ ਗੈਪ ਪਿਆ, ਡੇਢ ਕੁ ਸਾਲ ਦਾ ਕਹਿ ਲਓ ਜਾਂ ਵੀ ਇੰਨੇ ਗੈਪ ਤੋਂ ਬਾਅਦ ਉਹਨਾਂ ਦੇ ਘਰ ਮੁੜ ਖੁਸ਼ੀਆਂ ਆਈਆਂ, ਮੁੜ ਉਹਨਾਂ ਦੀ ਕੁੱਖੋਂ ਇੱਕ ਹੋਰ ਸਿੱਧੂ ਮੂਸੇਵਾਲੇ ਨੇ ਜਨਮ ਲਿਆ ਜਿਹੜਾ ਕਿ ਆਪਣੇ ਮਾਂ ਪਿਓ ਦਾ ਸਹਾਰਾ ਬਣਿਆ ਏ। ਤਾਂ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਅੱਜ ਬਰਥਡੇ ਹੈ, ਜਿਸ ਨੂੰ ਲੈ ਕੇ ਪੂਰੇ ਮੂਸੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਕਿਉਂਕਿ ਪਰਿਵਾਰ ਦੇ ਵਿੱਚ ਖੁਸ਼ੀਆਂ ਵਾਪਸ ਆਈਆਂ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।